ਗੈਸੋਸੀਏਸ਼ਨ ਜਿੰਦਾਬਾਦ ਜਿੰਦਾਬਾਦ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਜ਼ਿੰਦਾਬਾਦ ਜਿੰਦਾਬਾਦ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਜ਼ਿੰਦਾਬਾਦ ਜਿੰਦਾਬਾਦ ਅੰਗਹੀੜਾਂ ਦੀਆਂ ਮੰਗਾਂ ਨੂੰ ਪੂਰੀਆਂ ਕਰੋ ਪੂਰੀਆਂ ਕਰੋ ਅੰਗਹੀੜਾਂ ਦੀਆਂ ਮੰਗਾਂ ਨੂੰ ਪੂਰੀਆਂ ਕਰੋ ਪੂਰੀਆਂ ਕਰੋ ਜਿੰਦਾਬਾਦ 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 ਰਾਸ਼ਟਰੀ ਦਿਵੰਗ ਅਸੋਸੀਏਸ਼ਨ ਜਿੰਦਾਬਾਦ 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 ਆਂਗਰੇਜ਼ ਦਾ ਇਕਾ ਜਿੰਦਾਬਾਦ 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 ਆਂਗਰੇਜ਼ ਦਾ ਇਕਾ ਜਿੰਦਾਬਾਦ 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 ਕਲਾਂਜੀ ਕੀ ਨਾਮ ਆ ਤੁਹਾਡਾ ਅੱਜ ਦੀ ਮੀਟਿੰਗ ਬਾਰੇ ਸਾਨੂੰ ਜਾਣਕਾਰੀ ਦੇਣਾ ਅਰ ਰਾਜਮਾਰੀ ਬਣਾ ਲਕਾਦ ਸਿੰਘਰਾ ਰਾਸ਼ਟਰੀ ਦਿਵੰਗ ਅਸੋਸੀਏਸ਼ਨ ਤੋਂ ਸੁਭਾ ਪ੍ਰਣ ਲੱਗਾ ਰੰਗ ਸੰਗਤ ਇਹ ਅੱਜ ਜਿਹੜੀ ਸਾਡੀ ਮੀਟਿੰਗ ਹੈ ਉਹ ਜਿਹੜੇ ਹੈਗਾ ਪਿਛਲੇ ਸਮੇਂ ਦੇ ਵਿੱਚ ਅਸੀਂ ਸਰਕਾਰ ਨੂੰ ਜਿਹੜੀ ਮੰਗ ਰੱਖੀ ਸੀਗੀ ਔਰ ਉਹਦੇ ਵਾਸਤੇ ਅਸੀਂ ਪ੍ਰੋਟੈਸਟ ਵੀ ਕੀਤਾ ਸੀਗਾ 5 ਮਾਰਚ 2025 ਨੂੰ ਔਰ ਐਲਟੀਮੇਟਮ ਦਿੱਤਾ ਗਿਆ ਸੀ ਸਰਕਾਰ ਨੂੰ ਕਿ ਅਸੀਂ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਵੱਡਾ ਪ੍ਰੋਟੈਸਟ ਕਰਾਂਗੇ ਔਰ ਜਿਹੜਾ ਹੈਗਾ ਕਿਸੇ ਦਾ ਰਸਤਾ ਰੋਕਣਾ ਜਾਂ ਜਨਤਾ ਨੂੰ ਪਰੇਸ਼ਾਨ ਕਰਨਾ ਇਸ ਚੀਜ਼ ਅਸੀਂ ਬਲੀਵ ਨਹੀਂ ਕਰਦੇ ਆਂ ਅਸੀਂ ਸਿਰਫ ਆਪਦੇ ਆਪ ਦੇ ਜਿਹੜੇ ਤਸੀਹੇ ਦੇ ਕੇ ਜਾਂ ਕੁਰਬਾਨੀਆਂ ਦੇ ਕੇ ਆਵੀਆਂ ਮੰਗਾਂ ਨੂੰ ਪੂਰੀਆਂ ਕਰਾਵਾਂਗੇ ਤਾਂ ਕਿ ਸਾਡਾ ਜਿਹੜਾ ਦਿਵੰਗ ਵਰਗ ਹੈ ਉਹ ਜਿਹੜੀ ਹੈਗੀ ਹੈ ਇੱਕ ਉਹਨਾਂ ਦਾ ਫਿਊਚਰ ਜਿਹੜਾ ਬ੍ਰਾਈਟ ਹੋ ਸਕੇ ਉਹਨਾਂ ਦੇ ਜਿਹੜੇ ਲਟਕਦੇ ਮੁੱਦੇ ਆ ਜਿਹੜੀਆਂ ਮੰਗਾਂ ਨੇ ਜਾਂ ਡਿਮਾਂਡ ਨੇ ਉਹ ਪੂਰੀਆਂ ਹੋ ਸਕਣ ਜਿਵੇਂ ਕਿ ਪਹਿਲ ਦੇ ਆਧਾਰ ਤੇ ਖੜਾ ਜਿਹੜਾ ਬੈਕ ਲਾਗ ਹੈ 4% ਕੋਟਾ ਜਿਹੜਾ ਉਹਦੇ ਆਧਾਰ ਤੇ ਸਾਨੂੰ ਜਿਹੜਾ ਦਿਵੰਗ ਪਣਪਰਾ ਨੂੰ ਨੌਕਰੀਆਂ ਦਿੱਤੀਆਂ ਜਾਣ ਜਿੰਨੀ ਵੀ ਉਹਨਾਂ ਦੀ ਕੁਆਲੀਫਿਕੇਸ਼ਨ ਹੈ ਜਿਹੜੇ ਸਾਡੇ ਦਿਵੰਗ ਪਣਪਰਾ ਨਹੀਂ ਇਸ ਯੋਗ ਹੈਗੇ ਨੌਕਰੀ ਲੈਣ ਦੇ ਜਾਂ 100% ਹੈ ਜਾਂ 80% ਹੈ ਉਹਨਾਂ ਦੀਆਂ ਪੈਨਸ਼ਨਾਂ ਵਧਾ ਕੇ 5000 ਤੱਕ ਕੀਤੀਆਂ ਜਾਣ ਔਰ ਉਹਨਾਂ ਨੂੰ ਫੈਸਿਲਿਟੀ ਜਿਹੜੀ ਹੈ ਹੈਲਥ ਕਾਰਡ ਬਣਾਇਆ ਜਾਣ ਸਪੈਸ਼ਲ ਤੌਰ ਤੇ ਜੋ ਵੀ ਉਹਨਾਂ ਨੂੰ ਲੋਕਲ ਵੇਸਟ ਜਿਵੇਂ ਕਣਕ ਦਾ ਜਾਂ ਕੁਝ ਵੀ ਹੈ ਲੋਕਲ ਵੇਸਟ ਜਿਹੜੇ ਉਹਨਾਂ ਨੂੰ ਫੈਸਿਲਿਟੀ ਮਿਲਦੀ ਹੈ ਉਹਨਾਂ ਨੂੰ ਪੱਕੇ ਤੌਰ ਤੇ ਜਿਹੜੀ ਉਹ ਦਿੱਤੀ ਜਾਵੇ ਔਰ ਬਿਨਾਂ ਤੰਗੀ ਤੋਂ ਦਿੱਤੀ ਜਾਵੇ ਔਰ ਜਿਵੇਂ ਕਿ ਦੇ ਨਾਲ ਜਿਹੜੇ ਮਤਲਬ ਕਿ ਬੜੀ ਜਦੋ ਜਹਿਦ ਕਰਕੇ ਆਪਣੇ ਬੱਚਿਆਂ ਨੂੰ ਜਿਹੜਾ ਉਹ ਪਾਲ ਰਹਾ ਤੇ ਹੁਣ ਤੁਸੀਂ ਇਹ ਦੇਖ ਲਓ ਕਿ ਬਿਨਾਂ ਹੱਥਾਂ ਪੈਰਾਂ ਦੇ ਕਿਵੇਂ ਮੈਂ ਆਪਣੇ ਬੱਚਿਆਂ ਨੂੰ ਪਾਲ ਰਹਾ ਹਾਂਗਾ ਜਦੋਂ ਇਸ ਤਰ੍ਹਾਂ ਦੀ ਹਾਲਤ ਹੋ ਜਾਂਦੀ ਹੈ ਬੰਦੇ ਦੀ ਦੇ ਇੱਕ ਚੰਗਾ ਭਲਾ ਫਿਜ਼ੀਕਲ ਫਿਟ ਬੰਦਾ ਜਿਹੜਾ ਹੈਗਾ ਪਰਸਨਾ ਉਹ ਦਿਵੰਗ ਹੋ ਜੇ ਜਾਂ ਜਨਮ ਤੋਂ ਦਿਵੰਗ ਹੈ ਤਾਂ ਉਹ ਕਈ ਵਾਰ ਉਹਦੇ ਬੱਚਾ ਨੂੰ ਪਾਲਣ ਵਾਸਤੇ ਜਾਂ ਉਹਦਾ ਘਟ ਪਾਲਣ ਵਾਸਤੇ ਉਹ ਮੰਗਣ ਦੇ ਹੀ ਮਜਬੂਰ ਹੋ ਜਾਂਦਾ ਹੈ ਤਾਂ ਮਤਰਾ ਮਤਲਬ ਕਿ ਇਹੀ ਜਿਹੜਾ ਸਰਕਾਰ ਨੂੰ ਜਿਹੜਾ ਮੈਸੇਜ ਹੈ ਇਸ ਇਹ ਦਿਵਿਆਂਗਾਂ ਦੇ ਜਿਹੜੇ ਵੈਰੀਫਿਕੇਸ਼ਨ ਕੀਤੀ ਜਾਵੇ ਉਹਨਾਂ ਦੀ ਤੰਗੀ ਭਰੀ ਜ਼ਿੰਦਗੀ ਨੂੰ ਦੇਖਿਆ ਜਾਵੇ ਉਹਨਾਂ ਨੂੰ ਜਿਹੜੀ ਬਣਦੀ ਹੈ ਉਹਨਾਂ ਦੇ ਹੱਕ ਦਿੱਤੇ ਜਾਣ ਜਿਵੇਂ ਕੋਈ ਪੜ੍ਹਿਆ ਲਿਖਿਆ ਨੂੰ ਨੌਕਰੀ ਦਿੱਤੀ ਜਾਵੇ ਜਿਹੜਾ ਬੈਕ ਲਾਗ ਹੈ ਚਾਰ ਬੰਦ ਕੋਟ ਦੇ ਆਧਾਰ ਤੇ ਜਾ ਇਹਨੂੰ ਵਧਾ ਕੇ ਵੀ ਜਿਹੜਾ ਹੈਗਾ ਉਹ ਡਿਪਾਰਟਮੈਂਟ ਦੇ ਵਿੱਚ ਜਿਹੜੀ ਵੈਰੀਫਾਈ ਕਰਕੇ ਉਹਨਾਂ ਨੂੰ ਬਣਦੇ ਜਿਹੜੇ ਉਹ ਹੱਕ ਦਿੱਤੇ ਆ ਨੌਕਰੀਆਂ ਦਿੱਤੀਆਂ ਜਾਣ ਔਰ ਜਿਹੜੇ ਮਤਲਬ ਕਿ ਡਿਜ਼ਰਵ ਜਿਹੜੇ ਹੈਗਾ ਨਹੀਂ ਕਰ ਰਹੇ ਉਹਨਾਂ ਕੋਲਿਫੀਕੇਸ਼ਨ ਨਹੀਂ ਹੈਗੀ ਨੌਕਰੀ ਦੀ ਤਾਂ ਉਹਨਾਂ ਦੀ ਪੈਨਸ਼ਨਾਂ ਜਿਹੜੀਆਂ ਉਹ ਜ਼ਰੂਰ ਵਧਾਈ ਜਾਣ ਉਹਨਾਂ ਨੂੰ ਫੈਸਿਲਿਟੀ ਅਲੱਗ ਤੌਰ ਤੇ ਪੜੀ ਨਾ ਇੱਕ ਤਾਂ ਨਾਰਾ ਵੀ ਹੋਣੀ ਤੇਰੀ ਨਾ ਇਹਦਾ ਬੋਲਾ ਜਿਹੜਾ ਕਰ ਰਹੇ ਨੇ ਅੱਛਾ ਜੀ ਇੱਕ ਵਾਰ ਤੁਸੀਂ ਆਵੇ ਖੜੂ ਇਹੋ ਜਿਹੇ ਆ ਤੂੰ ਕਿਹਾ ਤੁਸੀਂ ਦਿਓ ਵਾਈਟ ਦਿਓ ਰਾਜਮਾਰ ਦੀ ਵੈਰੀਫਾਈ ਕਰਕੇ ਜਿਹੜਾ ਉਹਨਾਂ ਨੂੰ ਚੰਗੇ ਜਿਹੜਾ ਹੈਗਾ ਉਹ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਉਹ ਆਪਣੇ ਪਰਿਵਾਰ ਦਾ ਜਿਹੜਾ ਉਹ ਪਾਲ ਪੋਸਣ ਕਰ ਸਕਣ ਕਿਉਂਕਿ 1500 ਦੇ ਵਿੱਚ ਕੋਈ ਵੀ ਕੋਈ ਵੀ ਕਾਇਦੇ ਕੀ 1500 ਦੇ ਵਿੱਚ ਕੋਈ ਆਪਣਾ ਪਰਿਵਾਰ ਪਾਲ ਸਕਦਾ ਜਾਂ ਕੱਲਾ ਬੰਦਾ ਆਪਣਾ ਕੋਈ ਦਰਤਾ ਚਲਾ ਸਕਦਾ ਕਿਉਂਕਿ 1500 ਦਾ ਇੱਕੁੱਤ ਤੱਕ ਨਹੀਂ ਮਹੀਨਾ ਦਾ ਪੂਰਾ ਪੈਣਾ ਪਰ ਇਸੇ ਕਰਕੇ ਜਿਹੜਾ ਹੈਗਾ ਗਰੀਬ ਜਿਹੜੀ ਤੰਗੀ ਭਰੀ ਜ਼ਿੰਦਗੀ ਦਿਨਾਂਗ ਵਰਗ ਜੀ ਰਿਹਾ ਉਹਦੇ ਵਿੱਚ ਸਰਕਾਰ ਨੂੰ ਬੇਨਤੀ ਹੈ ਕਿ ਉਹਨੂੰ ਬਾਹਰ ਕੱਢਿਆ ਜਾਵੇ ਔਰ ਜਿਹੜਾ ਅਸੀਂ ਐਲਟੀਮੇਟਮ ਦਿੱਤਾ ਸੀਗਾ 3 ਮਹੀਨਾ ਦਾ ਇਸੇ 3 ਮਹੀਨਾ ਦੇ ਅੰਦਰ ਅੰਦਰ ਕਿਉਂਕਿ ਸਿਰਸਿਰ 15 ਦਿਨ ਰਹਿ ਗਏ ਨੇ ਓਨਲੀ ਉਹਦੇ ਵਿੱਚ ਹੀ ਸਾਡੀਆਂ ਜਿਹੜੀਆਂ ਡਿਮਾਂਡਾਂ ਦਾ ਜਿਹੜੀਆਂ ਅਸੀਂ ਰੱਖੀਆਂ ਸੀ ਉਹ ਪੂਰੀਆਂ ਜਿੱਤੀਆਂ ਜਾਣ ਕਿਉਂਕਿ ਜੇ ਮੈਂ ਦਿਵੰਕਪਨ ਆਪਰਾਵੇ ਕੱਲੇ-ਕੱਲੇ ਬਾਰੇ ਦੱਸੂਗਾ ਤਾਂ ਬਹੁਤ ਜਿਹੜਾ ਟਾਈਮ ਲੱਗ ਜਾਣਾ ਤਾਂ ਹੁਣ ਤੁਸੀਂ ਜਿਹੜਾ ਮੇਰੇ ਕੰਨੀ ਝਾਤ ਮਾਰ ਲਓ ਆਈ ਵਾਸ ਸਪੋਰਟਸਮੈਨ ਇਨ 2000 ਮੈਂ 2000 ਦੇ ਵਿੱਚ ਜਿਹੜਾ ਇੱਕ ਸਪੋਰਟਸਮੈਨ ਰਹਾ ਵਧੀਆ ਬਾਕਸਿੰਗ ਦਾ